ਇਸ ਹਾਦਸੇ ਤੋਂ ਮਗਰੋਂ ਆਉਣ ਵਾਲੇ ਸਮਿਆਂ ਦੇ ਵਿੱਚ ਵੱਡੇ ਹਵਾਈ ਹਾਦਸੇ ਹੋਣਗੇ, ਪੁਰਾਤਨ ਭਵਿੱਖਬਾਣੀ ਦੇ ਅਨੁਸਾਰ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਸੋ ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਪਾਂ ਬੇਨਤੀਆਂ ਸਾਂਝੀਆਂ ਕਰੀਏ, ਸਤਿਗੁਰੂ ਜੀ ਕਿਰਪਾ ਕਰਨ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਜੋ ਆਪਾਂ ਵੇਖ ਰਹੇ ਹਾਂ ਕਿ ਜਿਸ ਘਟਨਾ ਨੇ ਪੂਰੇ ਸੰਸਾਰ ਨੂੰ ਹਿਲਾ ਕੇ ਰੱਖ ਦਿੱਤਾ ਹੈ, ਜਿਸ ਘਟਨਾ ਨੇ ਪੂਰੇ ਸੰਸਾਰ ਨੂੰ ਇੱਕ ਵਾਰੀ ਸੋਚਣ ਤੇ ਮਜਬੂਰ ਕਰ ਦਿੱਤਾ ਹੈ, ਉਹ ਹੈ ਅਹਿਮਦਾਬਾਦ ਜਹਾਜ਼ ਜਹਾਜ਼ ਹਾਦਸਾ, ਜਿਸ ਦੇ ਵਿੱਚ ਦੋ ਸੌ ਪਲੱਸ ਲੋਕਾਂ ਦੀ ਜਿਹੜੀ ਹੈ ਮੌਤ ਹੋਈ ਹੈ। ਗੁਜਰਾਤ ਦੇ ਸਾਬਕਾ ਸੀ ਐਮ ਵਿਜੇ ਰੂਪਾਣੀ ਦੀ ਵੀ ਉਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਇਹ ਆਪਾਂ ਸਾਰੇ ਜਾਣਦੇ ਹੀ ਹਾਂ। ਕਿੰਨੇ ਯਾਤਰੂ, ਕਿੰਨੇ ਲੋਕ ਜਿਹੜੇ ਨੇ ਇਸ ਹਾਦਸੇ ਦੇ ਵਿੱਚ ਸ਼ਿਕਾਰ ਹੋ ਗਏ, ਘਾਇਲ ਹੋ ਗਏ, ਕਿੰਨੇ ਲੋਕ ਜਿਹੜੇ ਨੇ ਉਹ ਮਾਰੇ ਜਾ ਚੁੱਕੇ ਨੇ। ਬਹੁਤ ਮਾੜਾ ਹੋਇਆ ਇਸ ਹਾਦਸੇ ਦੇ ਵਿੱਚ। ਹੁਣ ਇੱਥੇ ਸਵਾਲ ਕੀ ਹੈ ਵੀ ਗਲਤੀ ਕਿਹਦੀ ਕੱਢੀਏ? ਕੀ ਕੰਪਨੀ ਜ਼ਿੰਮੇਵਾਰ ਹੈ? ਕਿ ਕੁਝ ਲੋਕ ਉਹ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਚੈਕਿੰਗ ਨਹੀਂ ਕੀਤੀ, ਜਾਂ ਪਲੇਨ ਉਡਾਉਣ ਵਾਲੇ ਤੇ ਜਾਂ ਫਿਰ ਉਹਦੇ ਵਿੱਚ ਸਵਾਰ ਹੋਣ ਵਾਲੇ? ਹੁਣ ਗਲਤੀ ਕੱਢੀਏ ਤਾਂ ਕੱਢੀਏ ਕਿਹਦੀ ਹੈ? ਕਹਿੰਦੇ ਨੇ ਸੱਪ ਲੰਘ ਗਿਆ ਤੇ ਬਾਅਦ ਵਿੱਚ ਲੀਕ ਕੁੱਟਣ ਦਾ ਕੋਈ ਫਾਇਦਾ ਹੈ ਨਹੀਂ। ਹੁਣ ਗੱਲ ਜਿਹੜੀ ਹੈ ਉਹ ਰਹਿ ਗਈ ਅਸਲ ਦੇ ਵਿੱਚ। ਪਰ ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ ਕਿ ਸਾਧ ਸੰਗਤ, ਇਹ ਇੱਕ ਹਾਦਸਾ ਹੋਇਆ ਹੈ, ਪਰ ਯਾਦ ਰੱਖਿਓ ਵੀ ਜੇ ਅਸੀਂ ਇੱਦਾਂ ਹੀ ਅਣਗਹਿਲੀਆਂ ਕਰਦੇ ਰਹੇ, ਜੇ ਸਾਡੀਆਂ ਅਣਗਹਿਲੀਆਂ ਇੱਦਾਂ ਹੀ ਚੱਲਦੀਆਂ ਰਹੀਆਂ ਤੇ ਇੱਦਾਂ ਦੇ ਹਾਦਸੇ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਹੋਣਗੇ। ਇੱਦਾਂ ਦੇ ਹਾਦਸੇ ਜਿਹੜੇ ਨੇ ਹੋਰ ਵੀ ਹੋ ਸਕਦੇ ਨੇ ਪਿਆਰਿਓ, ਇਹ ਹਾਦਸੇ ਰੁਕਣਗੇ ਨਹੀਂ। ਇਹ ਇੱਕ ਹਾਦਸਾ ਸੀ, ਪਰ ਇੱਦਾਂ ਦੇ ਹਾਦਸੇ ਪਤਾ ਨਹੀਂ ਕਿੰਨੇ ਹੋਣਗੇ ਜੇ ਅਸੀਂ ਸਮਝੇ ਹੀ ਨਾ, ਜੇ ਅਸੀਂ ਵਿਚਾਰਿਆ ਹੀ ਨਾ। ਇੱਦਾਂ ਦੇ ਹਾਦਸੇ ਪਤਾ ਨਹੀਂ ਕਿੰਨੇ ਕੁ ਹੋਰ ਹੋ ਜਾਣਗੇ, ਇੰਨੇ ਕੁ ਹਾਦਸੇ ਜਿਹੜੇ ਹੋ ਜਾਣਗੇ ਸਾਨੂੰ ਆਪ ਨੂੰ ਖੁਦ ਨੂੰ ਨਹੀਂ ਪਤਾ। ਇਸ ਕਰਕੇ ਮੈਂ ਬੇਨਤੀਆਂ ਆਪ ਜੀ ਦੇ ਨਾਲ ਕਰਨੀਆਂ ਚਾਹੁੰਦਾ, ਕਿਉਂਕਿ ਅੱਜ ਇੱਕ ਇਨਸਾਨ ਹੀ ਦੂਸਰੇ ਇਨਸਾਨ ਦਾ ਵੈਰੀ ਹੈ। ਬਾਜ਼ਾਰਾਂ ਦੇ ਵਿੱਚ ਵੇਖਦੇ ਹਾਂ ਕਿ ਜਿਹੜੇ ਜੂਸ ਵੇਚਣ ਵਾਲੇ ਆ, ਤੁਸੀਂ ਵੇਖਿਆ ਹੋਏਗਾ, ਵੀਡੀਓ ਵੀ ਕਈਆਂ ਦੀਆਂ ਵਾਇਰਲ ਹੋਈਆਂ, ਕਈ ਦੇ ਵਿੱਚ ਪਿਸ਼ਾਬ ਪਾ ਪਾ ਵੇਚੀ ਜਾ ਰਹੇ ਆ। ਦੱਸੋ ਕਿੱਡੀ ਗੰਦਗੀ, ਕਿੱਡੀ ਮਾੜੀ ਗੱਲ ਹੈ। ਤੇ ਤੁਸੀਂ ਵੀਡੀਓ ਵੇਖੀਆਂ ਹੋਣਗੀਆਂ, ਕਈ ਜਿਹੜੇ ਕੁਲਫੀਆਂ ਨੂੰ ਮੂੰਹ ਦੇ ਵਿੱਚ ਜੂਠਾ ਕਰ ਕਰਕੇ ਪੈਕ ਕਰ ਰਹੇ ਨੇ, ਕਈ ਜਿਹੜੇ ਰਸਾਂ ਨੂੰ ਜੂਠਾ ਕਰਕੇ ਪੈਕ ਕਰ ਰਹੇ ਨੇ। ਦੱਸੋ ਇਹ ਚੀਜ਼ਾਂ, ਇਹ ਪ੍ਰੋਡਕਟ ਲੋਕਾਂ ਦੇ ਘਰਾਂ ਤੱਕ ਪਹੁੰਚਣੇ ਨੇ? ਬੇਨਤੀ ਕਰਾਂ ਵੀ ਜੂਸ ਦੇ ਵਿੱਚ ਕੈਮੀਕਲ ਪਾ ਕੇ ਲੋਕਾਂ ਨੂੰ ਸ਼ਰੇਆਮ ਪਿਆਇਆ ਜਾ ਰਿਹਾ ਹੈ, ਪਰੋਸਿਆ ਜਾ ਰਿਹਾ ਹੈ। ਔਰ ਦੂਜੀ ਗੱਲ ਇਹ ਵੀ ਹੈ ਕਿ ਸਾਡੇ ਲੋਕ ਪੀਣਾ ਹੀ ਅਜਿਹੀਆਂ ਚੀਜ਼ਾਂ ਪਸੰਦ ਕਰਦੇ ਨੇ।
ਤੇ ਤੁਸੀਂ ਇਹ ਵੀ ਵੇਖਿਆ ਹੋਏਗਾ, ਤੁਸੀਂ ਜਾਣਦੇ ਹੋਵੋਗੇ, ਹਰ ਇੱਕ ਚੀਜ਼ ਖਾਣ ਵਾਲੀ ਚੀਜ਼ ਦੇ ਵਿੱਚ ਜਿਹੜਾ ਹੈ ਕੈਮੀਕਲ ਯੂਜ਼ ਹੋ ਰਿਹਾ, ਪਰ ਅਸੀਂ ਬੋਲਦੇ ਨਹੀਂ, ਕਿਉਂਕਿ ਇੱਕ ਇਨਸਾਨ ਦੂਸਰੇ ਇਨਸਾਨ ਦੀ ਜਾਨ ਦਾ ਵੈਰੀ ਬਣਿਆ ਪਿਆ ਹੈ। ਜਿਹੜੀ ਚੀਜ਼ ਉਹ ਆਪ ਬਣਾ ਰਿਹਾ, ਉਹਨੂੰ ਪਤਾ ਵੀ ਕੈਮੀਕਲ ਵਾਲੀ ਹੈ, ਪਰ ਉਹੀ ਚੀਜ਼ ਉਹ ਬਾਹਰ ਜਾ ਕੇ ਸ਼ੁੱਧ ਭਾਲਦਾ ਵੀ ਚੀਜ਼ ਜਿਹੜੀ ਹੈ ਸ਼ੁੱਧ ਮਿਲੇ, ਜੀ ਮੈਨੂੰ ਸ਼ੁੱਧਤਾ ਜਿਹੜੀ ਹੈ ਉਹ ਚਾਹੀਦੀ ਹੈ, ਤੇ ਆਪ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਜ਼ਹਿਰ ਖਵਾ ਰਿਹਾ। ਕਦੇ ਸੋਚਿਆ? ਨਹੀਂ ਸੋਚਿਆ ਨਾ। ਮੈਂ ਆਪ ਜੀ ਦਾ ਧਿਆਨ ਦਿਵਾਵਾਂ ਵੀ ਜਹਾਜ਼ ਬਣਾਉਣ ਵਾਲਾ ਇੱਕ ਇਨਸਾਨ ਜਾਂ ਫਿਰ ਇੱਕ ਕੰਪਨੀ ਆਪਣੇ ਕੁਝ ਫਾਇਦੇ ਦੇ ਲਈ, ਆਪਣੀਆਂ ਕੁਝ ਘਾਟਾਂ ਨੂੰ ਲੁਕਾਉਣ ਦੇ ਲਈ, ਜਾਂ ਇੰਝ ਕਹਿ ਲਓ ਵੀ ਚਾਰ ਪੈਸਿਆਂ ਦੇ ਮੁਨਾਫੇ ਦੇ ਲਈ ਕਿੰਨੇ ਲੋਕਾਂ ਦੀ ਉਹਨਾਂ ਨੇ ਮੌਤ ਲੈ ਜਿਹੜੀ ਹੈ ਕਰਵਾ ਦਿੱਤੀ, ਕਿੰਨੇ ਲੋਕਾਂ ਦੀ ਜਾਨ ਲੈ ਲਈ, ਕਿੰਨੇ ਲੋਕਾਂ ਨੂੰ ਜਿਹੜਾ ਉਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ, ਇਹ ਅਸੀਂ ਸੋਚ ਵੀ ਨਹੀਂ ਸਕਦੇ। ਉਹਨਾਂ ਦੀ ਗਲਤੀ ਕਰਕੇ ਉਹਨਾਂ ਦੇ ਐਡੇ ਵੱਡੇ ਅਣਗਹਿਲੇਪਣ ਦੀ ਜਿਹੜੀ ਨਿਸ਼ਾਨੀ ਅੱਜ ਸਾਡੇ ਸਾਹਮਣੇ ਕਿ ਉਹਨਾਂ ਲੋਕਾਂ ਨੇ ਕਿੰਨੇ ਲੋਕਾਂ ਨੂੰ ਜਿਹੜਾ ਹੈ ਘਰੋਂ ਬੇਘਰ ਕਰ ਦਿੱਤਾ, ਕਿੰਨੇ ਲੋਕਾਂ ਨੂੰ ਖਤਮ ਕਰ ਦਿੱਤਾ, ਕਿੰਨੇ ਲੋਕਾਂ ਦੀ ਜਿਹੜੀ ਹੈ ਜਾਨ ਚਲੀ ਗਈ, ਇਹ ਆਪਾਂ ਜਿਹੜਾ ਹਿਸਾਬ ਲਾ ਸਕਦੇ ਹਾਂ। ਜੇ ਅਸੀਂ ਇਸ ਹਾਦਸੇ ਤੋਂ ਵੀ ਕੁਝ ਸਿੱਖਿਆ ਨਾ ਲਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਇੱਦਾਂ ਦੇ ਹਾਦਸੇ ਜਿਹੜੇ ਨੇ ਉਹ ਹੁੰਦੇ ਰਹਿਣਗੇ। ਇਹ ਸਾਨੂੰ ਬਿਲਕੁਲ ਕੋਈ ਨਹੀਂ ਰੋਕ ਸਕਦਾ। ਇੱਦਾਂ ਦੇ ਹਾਦਸੇ ਜਿਹੜੇ ਨੇ ਹੋਰ ਵੀ ਹੁੰਦੇ ਰਹਿਣਗੇ ਜੇ ਅਸੀਂ ਹਲੇ ਵੀ ਨਾ ਸਮਝੇ, ਕਿਉਂਕਿ ਜੇ ਕਿਤੇ ਸ਼ਾਇਦ ਸਮੇਂ ਨਾਲ ਉਸ ਚੀਜ਼ ਨੂੰ ਚੈੱਕ ਕਰ ਲਿਆ ਜਾਂਦਾ, ਜੇ ਸ਼ਾਇਦ ਉਸ ਉਸ ਦੇ ਵਿੱਚ ਉਹ ਚੀਜ਼ ਨੂੰ ਸਮਝ ਲਿਆ ਜਾਂਦਾ, ਜੇ ਉਸ ਚੀਜ਼ ਨੂੰ ਥੋੜ੍ਹਾ ਜਿਹਾ ਵਿਚਾਰ ਲਿਆ ਜਾਂਦਾ ਤੇ ਸ਼ਾਇਦ ਇੱਕ ਰੂਟ ਮਿਸ ਹੋ ਜਾਂਦਾ, ਇੱਕ ਗੇੜਾ ਮਿਸ ਹੋ ਜਾਂਦਾ ਤੇ ਉਹ ਲੋਕ ਅੱਜ ਆਪੋ ਆਪਣੇ ਘਰੇ ਸਹੀ ਸਲਾਮਤ ਬੈਠੇ ਹੁੰਦੇ। ਕਿਉਂਕਿ ਲੋਕਾਂ ਨੇ ਉਹਨਾਂ ਨੇ ਸਫ਼ਰ ਨਹੀਂ ਨਾ ਕਰਨਾ ਜਿਹੜੇ ਕੰਪਨੀ ਨੂੰ ਚਲਾ ਰਹੇ ਨੇ, ਲੋਕਾਂ ਨੇ ਤੇ ਆਮ ਨੇ ਸਫ਼ਰ ਕਰਨਾ ਜਿਨ੍ਹਾਂ ਦੀ ਜਾਨ ਦੀ ਕੋਈ ਕੀਮਤ ਹੈ ਨਹੀਂ। ਮੈਂ ਬੇਨਤੀ ਇਹ ਵੀ ਨਾਲ ਹੀ ਕਰ ਦੇਵਾਂ, ਸਾਡੇ ਲੋਕ ਕੁਝ ਕਹਿੰਦੇ ਆ ਅਸੀਂ ਜੀ ਕਿਸਾਨੀ ਮੋਰਚਾ ਫਤਿਹ ਕੀਤਾ। ਕਿਸਾਨੀ ਮੋਰਚਾ ਤੁਸੀਂ ਫਤਿਹ ਨਹੀਂ ਕੀਤਾ। ਹੁਣ ਤੁਸੀਂ ਕਹੋਗੇ ਜੀ ਇਹ ਕਿੱਦਾਂ ਦੀ ਕਹਾਵਤ ਹੋ ਗਈ, ਇਹ ਕਿੱਦਾਂ ਦੀ ਗੱਲ ਹੋ ਗਈ। ਕਿੰਨੇ ਲੋਕਾਂ ਦੀ ਸ਼ਹਾਦਤ ਕਰਾਉਣ ਤੋਂ ਬਾਅਦ, ਕਿੰਨੇ ਸਾਡੇ ਨੌਜਵਾਨ ਕਿਸਾਨ ਵੀਰ ਸ਼ਹੀਦੀਆਂ ਦੇਣ ਤੋਂ ਬਾਅਦ ਅਸੀਂ ਮੋਰਚਾ ਫਤਿਹ ਕੀਤਾ ਤੇ ਅਸੀਂ ਖੱਟਿਆ ਕੀ? ਐਮ ਐਸ ਪੀ ਦੀ ਕਾਨੂੰਨੀ ਗਰੰਟੀ ਅਸੀਂ ਫੇਰ ਨਹੀਂ ਲਈ। ਖੱਟਿਆ ਕੀ ਅਸੀਂ ਨੇ? ਸ਼ਹਾਦਤਾਂ ਕਰਾਈਆਂ, ਆਪਣਾ ਘਾਟਾ ਹੀ ਕਰਵਾਇਆ। ਤੇ ਜੇ ਲੈਣਾ ਹੀ ਸੀ ਕੁਝ ਪੱਕੇ ਪੈਰੀ ਹੋ ਕੇ ਤੇ ਪੂਰਾ ਪ੍ਰੋਪਰ ਲੈਂਦੇ। ਹੁਣ ਇੱਥੇ ਜੋ ਹਾਦਸਾ ਵਾਪਰਿਆ, ਇਹ ਜਹਾਜ਼ ਹਾਦਸਾ ਸਾਧ ਸੰਗਤ, ਇਹ ਇੱਕ ਸੋਚੀ ਸਮਝੀ ਪਲੈਨਿੰਗ ਸੀ। ਕੁਝ ਲੋਕਾਂ ਦੀਆਂ ਨਾਕਾਮੀਆਂ ਨੇ, ਕੁਝ ਲੋਕਾਂ ਦੀਆਂ ਘਾਟਾਂ ਨੇ, ਉਹਨਾਂ ਲੋਕਾਂ ਦੀਆਂ ਘਾਟਾਂ ਨੂੰ ਛੁਪਾ ਕੇ ਕਿਸੇ ਹੋਰ ਦੇ ਸਿਰ ਮੜ੍ਹਨ ਦੀ ਕੋਸ਼ਿਸ਼ ਕੀਤੀ ਜਾਊਗੀ, ਇਹ ਯਾਦ ਰੱਖਿਓ। ਕਿਉਂਕਿ ਰਿਪੋਰਟਾਂ ਸਾਹਮਣੇ ਆਉਣਗੀਆਂ, ਤੱਥ ਜਿਹੜੇ ਨੇ ਨਿਕਲ ਕੇ ਸਾਹਮਣੇ ਆਉਣਗੇ, ਜਿਹੜੇ ਤੁਹਾਨੂੰ ਵੀ ਚੌਂਕਾ ਕੇ ਰੱਖ ਦੇਣਗੇ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਚੀਜ਼ਾਂ ਰੁਕਣੀਆਂ ਨਹੀਂ ਜੇ ਅੱਜ ਵੀ ਅਸੀਂ ਚੁੱਪ ਕਰਕੇ ਬੈਠ ਗਏ।
ਜੇ ਅਸੀਂ ਅੱਜ ਵੀ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਸਮਝ ਲਿਆ, ਯਾਦ ਰੱਖਿਓ ਉਹ ਮਰਨ ਵਾਲੇ ਸਾਡੇ ਰਿਲੇਟਡ ਵੀ ਹੋ ਸਕਦੇ ਸੀ, ਉਹਨਾਂ ਵਿੱਚ ਅਸੀਂ ਵੀ ਹੋ ਸਕਦੇ ਸੀ। ਇਹ ਹਾਦਸਾ ਜਿਹੜਾ ਹੈ ਅਹਿਮਦਾਬਾਦ ਦੀ ਧਰਤੀ ਤੇ ਵਾਪਰਿਆ, ਇਹ ਕਿਸੇ ਵੀ ਧਰਤੀ ਤੇ ਹੋ ਸਕਦਾ ਹੈ। ਫਲਾਈਟਾਂ ਜਿਹੜੀਆਂ ਨੇ ਉਹ ਹਰ ਇੱਕ ਸ਼ਹਿਰ, ਹਰ ਇੱਕ ਸਟੇਟ ਦੇ ਵਿੱਚੋਂ ਉੱਡਦੀਆਂ ਨੇ ਇੱਕ ਦੂਸਰੇ ਸਟੇਟ ਨੂੰ, ਤੇ ਯਾਦ ਰੱਖਿਓ ਫੋਰਨਰ ਤੱਕ ਜਿਹੜੀਆਂ ਨੇ ਇਹ ਫਲਾਈਟਾਂ ਜਾਂਦੀਆਂ ਨੇ। ਹਾਦਸਾ ਕਿਸੇ ਦੇ ਵਿੱਚ ਵੀ ਹੋ ਸਕਦਾ ਹੈ। ਮੇਰੇ ਕਹਿਣ ਤੋਂ ਭਾਵ ਕਿ ਅਸੀਂ ਸੁਚੇਤ ਰਹੀਏ, ਅਸੀਂ ਸਤਰਕ ਰਹੀਏ। ਇਹ ਭਾਵ ਜਿਹੜੇ ਸਫ਼ਰ ਕਰਵਾ ਰਹੇ ਨੇ, ਟਰੈਵਲ ਕਰਵਾ ਰਹੇ ਨੇ, ਤੇ ਉਹ ਉਹ ਧਿਆਨ ਦੇਣ ਵੀ ਜੇ ਕੋਈ ਕਮੀ ਪੇਸ਼ੀ ਹੈ ਭਾਈ ਅਗਲੇ ਨੂੰ ਜਵਾਬ ਦੇ ਦਿਓ ਵੀ ਭਾਈ ਅੱਜ ਆਪ ਜੀ ਜਿਹੜਾ ਹੈ ਸਫ਼ਰ ਨਹੀਂ ਕਰ ਪਾਓਗੇ। ਕਦੇ ਨਾ ਪਹੁੰਚਣ ਨਾਲੋਂ ਦੇਰ ਚੰਗੀ। ਆਮ ਹੀ ਸੜਕਾਂ 'ਤੇ ਲਿਖਿਆ ਹੁੰਦਾ ਵੀ ਜਿਹੜਾ ਕਦੇ ਵੀ ਨਾ ਪਹੁੰਚੇ। ਤੁਸੀਂ ਵੇਖਿਆ ਹੋਏਗਾ ਇੱਕ ਪੂਰਾ ਪਰਿਵਾਰ ਉਸ ਹਾਦਸੇ ਦੇ ਵਿੱਚ ਮਾਰਿਆ ਗਿਆ, ਉਹ ਘਰ ਨੂੰ ਜਿੰਦਰਾ ਲਾ ਕੇ ਆਏ ਨੇ, ਪਰ ਯਾਦ ਰੱਖਿਓ ਵੀ ਅੱਜ ਜਿੰਦਰਾ ਖੋਲ੍ਹਣ ਵਾਲਾ ਕੋਈ ਨਹੀਂ ਰਿਹਾ। ਪੂਰਾ ਪਰਿਵਾਰ ਉਸ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਉਸ ਹਾਦਸੇ ਦੇ ਵਿੱਚ ਮਾਰਿਆ ਗਿਆ। ਜੇ ਇੱਕ ਇਨਸਾਨ ਇਹ ਸਮਝ ਲੇ ਵੀ ਨਹੀਂ, ਮੇਰੀ ਇੱਥੇ ਕੀਤੀ ਹੋਈ ਗਲਤੀ ਕਿਸੇ ਦੀ ਜਾਨ ਦੀ ਵੈਰਨ ਹੋ ਸਕਦੀ ਹੈ ਤੇ ਮੈਂ ਗਲਤੀ ਨਾ ਕਰਾਂ, ਤੇ ਸ਼ਾਇਦ ਸਾਡਾ ਸੰਸਾਰ ਸੁਧਰ ਜਾਏ, ਸਾਡਾ ਸੰਸਾਰ ਬਦਲ ਜਾਏ। ਇਸ ਕਰਕੇ ਕਹਿੰਦਾ ਵੀ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਜਿਹੜਾ ਹੈ ਧਿਆਨ ਨਾਲ ਕਰੋ, ਆਪਣੇ ਕੰਮ ਨੂੰ ਧਰਮ ਸਮਝ ਕੇ ਕਰੋ। ਧਰਮ ਕਦੇ ਵੀ ਇਹ ਨਹੀਂ ਸਿਖਾਉਂਦਾ ਵੀ ਕਿਸੇ ਦੀ ਤੂੰ ਜਾਨ ਲੈ ਲੈ, ਧਰਮ ਇਹ ਨਹੀਂ ਸਿਖਾਉਂਦਾ ਵੀ ਭਾਈ ਤੂੰ ਕਦੇ ਕਿਸੇ ਨਾਲ ਮਾੜਾ ਕਰ, ਕਿਸੇ ਨਾਲ ਤੂੰ ਜਿਹੜਾ ਹੈ ਚੰਗਾ ਨਾ ਕਰ। ਧਰਮ ਇਹ ਸਿਖਾਉਂਦਾ ਵੀ ਸਾਰਿਆਂ ਦਾ ਭਲਾ ਕਰ, ਭਾਈ ਤੂੰ ਆਪ ਤੇਰਾ ਭਲਾ ਪਰਮਾਤਮਾ ਕਰੇਗਾ। ਇਸ ਕਰਕੇ ਆਪਣੇ ਕਰਮ ਨੂੰ, ਆਪਣੇ ਧਰਮ ਨੂੰ ਚੰਗੀ ਤਰ੍ਹਾਂ ਇਮਾਨਦਾਰੀ ਨਾਲ ਨਿਭਾਈਏ। ਆਪਣੇ ਕੰਮ ਨੂੰ ਧੰਦਾ ਨਹੀਂ, ਆਪਣੇ ਕੰਮ ਨੂੰ ਜਿਹੜਾ ਹੈ ਉਹ ਧਰਮ ਸਮਝ ਕੇ ਚੱਲੀਏ, ਫਿਰ ਸਾਡਾ ਭਲਾ ਹੋਏਗਾ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਹਾਦਸੇ ਬਹੁਤ ਹੋਣਗੇ। ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਧਿਆਨ ਨਾਲ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।